ਮੈਂ ਤਾਂ
ਆਵੇ ਆਵੇ
ਚੱਲ ਕੋਈ ਨਹੀਂ ਮਾਵਾ ਮਾਲ ਹੈ ਤੇ
ਸਮਾਨ ਨੂੰ ਲਿਆਂਦਾ ਮੈਂ ਤਾਂ ਲੋਨ ਨੂੰ ਲਿਆਂਦਾ
ਬੜਾ ਮਾਲ ਇੱਥੇ ਹੈਲੋ
ਤੂੰ ਕਰ ਯਾਰ
ਬਈ ਲੋਨ ਨੂੰ ਲੈਂਦਾ ਤੇ ਤੁਸੀਂ ਤੇ ਮੈਨੂੰ ਉਹੀ ਉਹ ਕਰੀ ਜਾਂਦੇ ਹੋ।
ਹੈਲੋ
ਨਹੀਂ ਭੈਣ ਜੀ ਨੂੰ ਹੱਥ ਨਹੀਂ ਲਾਉਣਾ ਪੁਲਿਸ ਦਾ ਕੰਮ ਹੈ ਅਸੀਂ ਨਹੀਂ ਤੈਨੂੰ ਹੱਥ ਲਾਉਣਾ
ਹੈਲੋ ਐਸਐਚਓ ਸਾਹਿਬ ਸਤਿ ਸ੍ਰੀ ਅਕਾਲ ਮੈਂ ਜੈਂਬਲ ਨੰਬਰਦਾਰ ਮਹਿਮੇ ਤੋਂ ਬੋਲਦਾ ਪੁਲਿਸ ਤੇ ਨਾ ਜਨਾਨੀ ਫੜੀ ਆ ਉਹ ਕੋਲ ਸਮਾਨ ਬੜਾ ਬਹੁਤ ਜ਼ਿਆਦਾ ਵਾ ਬਾਹਰੋਂ ਆਈ ਆ ਇਹਦਾ ਵੀ ਮੂੰਹ ਖਲਾਓ
ਆਓ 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 ਇਹ ਆਵੇ ਇਹ ਬਣਾ ਆਵੇ
ਆਵੇ ਹੱਥ 'ਚ ਪੁੜੀਆਂ ਆਵੇ ਉਰਲੇ ਹੱਥ 'ਚ। ਆ
ਛੇਤੀ ਭੇਜਿਓ ਮਹਿਮੇ ਪੁਲ ਤੇ
ਆਵੇ ਹੱਥ 'ਚ ਹੀ ਇਹਦੇ ਪੁੜੀਆਂ ਹੋਰ ਹੋਰ ਆਪਾ ਆ ਆ ਆ ਹੱਥ 'ਚ ਜੈਮਲ ਆ ਆ ਉਰਲੇ ਆ ਹੱਥ 'ਚ ਹੱਥ 'ਚ ਪੁੜੀਆਂ ਆਵੇ ਆਵੇ
ਯਾਰ ਲੈ ਲੋਨ ਨੂੰ ਲੈਣ ਆਈ ਆ, ਮੇਰੇ ਕੋਲ ਸਾਰਾ ਕੁਝ ਪਿਆ ਮੇਰੇ ਕੋਲ ਲੋਨ ਨੂੰ ਲੈਣ ਆਈ ਆ ਮੈਂ ਤਾਂ ਲੋਨ ਨੂੰ ਲੈਣ ਆਈ ਆ
ਆ ਵੇਖ ਲੋ
ਆਵੇ ਆਵੇ ਆ
ਮੈਂ ਤਾਂ ਲੋਨ ਨੂੰ ਲੈਣ ਆਈ ਆ ਜਿੱਡੀ
ਆ ਲਾਉਣੇ
ਆ ਬੀਬੀ ਦੋ ਪੁੜੀਆਂ
ਮਰਜ਼ੀ ਸੌ ਲੱਗੇ ਮੈਨੂੰ
ਆ ਵੇਖੋ ਹੋਰ ਕੱਢ ਦਾ
ਹੋਰ ਵੀ ਹੋਣਾ ਹੋਰ ਵੀ ਹੋਣਾ।
ਕੁਝ ਨਹੀਂ ਹੈਗਾ ਮੈਂ ਐਵੇਂ ਯਾਰ ਕਲਾ ਦਿੰਦੀ ਆ ਮੈਂ ਕੱਟ ਕੇ ਦਿਖਾ ਦਿੰਦੀ ਆ ਲੈ ਸਾਰਾ
ਉਹ ਰਹਿਣ ਦੇ ਆਪੇ ਕੱਢ ਕੱਢ
ਕਰ ਢੇਰੀ ਕਰ ਢੇਰੀ ਇੱਥੇ ਆ ਵੀਡੀਓ ਬਣਾ ਸਾਰੇ ਪਿੰਡ ਦੀ ਬਣਾ
ਸਾਰਾ ਕੁਝ ਕੱਟ ਦਿੰਦੀ ਆ
ਆਹ ਬਾਅਦ ਦਿਨ ਮੂੰਹ ਸੇ ਦਾ ਗੱਲ ਹੀ ਨਹੀਂ ਦੱਸਦੀ ਮੈਂ ਕਿਹੜੇ ਪਿੰਡੋਂ ਆਈ ਕਿਹੜੇ ਨਹੀਂ
ਮੈਂ ਯਾਰ ਲੋਨ ਨੂੰ ਲੈਣ ਆਈ ਆ ਮੈਨੂੰ ਜਿੱਡੀ ਮਰਜ਼ੀ ਸੌ ਲੱਗੇ ਯਾਰ ਮੈਂ ਤਾਂ ਲੋਨੀ ਆ ਯਾਰ
ਲੈਣੇ ਮਾਲ ਹੋਰ ਕੌਣ ਵੇਚਣ ਦੇ
ਮੈਂ ਨਹੀਂ ਵੇਚਦੀ ਮੈਂ ਤਾਂ ਲਾਨੀ ਆ ਯਾਰ
ਆ ਬਣਾ ਦੀ ਵੀਡੀਓ
ਕੋਈ ਨਹੀਂ ਹੋਰ ਐਸਾ ਚੱਕੀ ਜਾਂਦੀ ਆਉਂਦੀ
ਮੈਂ ਤਾਂ ਲਾਨੀ ਆ ਯਾਰ ਬਈ ਮੈਨੂੰ ਉਹੀ ਬਦਨਾਮ ਕਰ
ਯਾਰ ਉਹ ਬੇੜਾ ਗਰਕ ਕਰਕੇ ਸੁੱਟਤਾ ਜੇ ਸਾਡੇ ਪਿੰਡ ਦਾ
ਬਈ ਤਾਂ ਮੈਨੂੰ ਉਹੀ ਬਦਨਾਮ ਕਰਦਾ ਤੂੰ ਆਹ ਮੁੰਡੇ ਦੀ ਪਿੱਛੇ ਮੈਂ ਮੈਨੂੰ ਕੀ ਪਤਾ ਸੀ ਮੈਂ ਤਾਂ ਘਰੋਂ ਪੈਸੇ ਲੈ ਗਈ ਲੋਨ
ਜਵਾਨ ਜਾਨ ਬੰਦਾ ਮਰ ਗਿਆ
ਬੀਬੀ ਇਹ ਕੱਤੇ ਤਰੀਕ ਦਾ ਭਗਵੰਤ ਮਾਨ ਨੇ ਕਿਹਾ ਬੰਦ ਕਰਨਾ ਅੱਜ ਤੇ ਤੇਈ ਬਹੁਤ ਹੋ ਗਈ ਹੈ।
ਵਾਸਤੇ
ਅੱਜ ਤੱਕ ਜਾਂਦੀ ਆਉਂਦੀ
ਮੈਂ ਤਾਂ ਕਰਾਇਆ ਵੀ ਦੋ ਸੌ ਰੁਪਇਆ ਮੇਰੇ ਕੋਲ ਸਾਰਾ
ਕਿੰਨੇ ਚਿਰ ਚ ਬੀਬੀ ਕਿਹੜੇ ਕੰਮ 'ਚ ਪਈ ਤੂੰ ਹੈਂ
ਅੰਕਲ ਜੀ ਮੈਂ ਲਾਉਂਦੀ ਆ ਮੈਨੂੰ ਜਿੱਡੀ ਮਰਜ਼ੀ ਸੌ ਲੱਗੇ ਮੇਰੀ ਇੱਕ ਕੁੜੀ ਆ ਮੈਂ ਨਹੀਂ ਵੇਚਦੀ ਅੰਕਲ ਜੀ ਮੈਨੂੰ ਜਿੱਡੀ ਮਰਜ਼ੀ ਸੌ ਲੱਗੇ ਪੈ ਗਿਆ ਤੇ ਲਵਾ ਲਓ ਮੇਰੇ ਕੋਲ ਮੈਨੂੰ ਜਿੱਡੀ ਮਰਜ਼ੀ
ਚੱਲ ਆਪੇ ਪੁਲਿਸ ਨੂੰ ਦੱਸੇਂਗੀ ਨਾ ਕਿੱਥੋਂ ਆਇਆ ਮਾਲ ਉਹਨਾਂ ਨੂੰ ਕਿਹਨੇ ਵੇਚਿਆ ਗਾਂ ਕਿਹਨੇ ਦਿੱਤਾ ਗਾੜੀਆਂ ਕਿਹਨੇ ਉਹਨੂੰ ਵੇਚਿਆ ਪੁਲਿਸ ਦੇ ਆਪੇ ਕਢਾਊਗੀ
ਆਪੋ ਤੇ ਪੁਲਿਸ ਦਾ ਕੰਮ ਸਾਡਾ
ਆਹ
ਮੈਨੂੰ ਜਿੱਡੀ ਮਰਜ਼ੀ ਸੌ ਲੱਗੇ
ਥੋੜਾ ਵਾ
ਸਾਡਾ ਕੰਮ ਥੋੜੀ ਉਹਨੇ ਹੁਣ ਗਾ- ਸਾਹਮਣੇ ਤੂੰ ਉਹਦੇ ਵੇਚਣ ਦੇ ਨੂੰ ਫੜਨਾ ਵੀ ਜਮਲ ਦੇ ਇੱਥੇ ਕਿਤੇ ਸੂਏ ਤੇ
ਅੰਕਲ ਜੀ
ਆਵੇ ਆਈ ਆ ਮੁੰਡਾ ਹੀ
ਮੁੰਡਾ ਕਿਹੜਾ ਠੀਕ ਆ ਇਹ ਮੁੰਡੇ ਕਿਹੜਾ ਮੁੰਡਾ ਭੱਜ ਗਿਆ ਨਾ ਨਾਲ ਹੁਣ
ਕਿਹੜਾ ਮੁੰਡਾ ਉਹ ਫੜਿਆ ਜਾਊ ਤੇ ਬੇਬੇ ਦਾ ਪੋਤਰਾ ਵਾ
ਯਾਰ ਉਹਨੂੰ ਪੜਾਉਣਾ ਮੁੰਡੇ ਨੂੰ ਪੜਾਉਣਾ ਗੱਲ ਤੁਸੀਂ।
ਬੀਬੀ ਆਪੇ ਫੜ ਲੈਣਾ ਪੁਲਿਸ ਨੇ
ਆਈ।
ਉਹ ਯਾਰ ਸਕੂਟਰੀ ਘੁੰਮਦਾ ਰਹਿੰਦਾ ਚਿੱਟੀ ਜੀ ਦੇ ਉਹਦਾ ਕੰਨਾ ਫੋਨ ਲਾਉਂਦਾ ਨਹੀਂ ਤੇ
ਕਿਹਦਾ
ਉਹ ਨਾਗ ਦਾ ਮੁੰਡਾ ਆਹੋ ਏਦਾਂ ਕਿ ਨਿਗਾਹ ਯਾਰ
ਆਪਣੇ ਪਿੰਡ ਦਾ
ਆ ਕਿੱਥੇ ਵਾ
ਫਿਰਦਾ ਕਦੀ ਸਕੂਟੀ ਐ ਨੂੰ ਕਦੀ ਐ ਨੂੰ ਉਹ ਫੋਨ ਤੇ ਕੰਨਾ ਲਾਉਂਦਾ ਨਹੀਂ ਤੇ
ਜਾਣੀ ਇਹ ਉਹ ਆਪਣੇ ਪਿੰਡ ਦਾ ਹੀ ਹੈ
ਆਪਣੇ ਪਿੰਡ ਦੇ ਰੱਖਣਾ।
ਹਾਂ।
ਆਪਣੇ ਪਿੰਡ ਦਾ ਉਹਦੇ ਫੜਿਆ ਜਾਣਾ ਇੱਥੇ।
ਇਹਨਾਂ ਕੁੜੀਆ ਪਿੰਡ ਦਾ ਬੇੜਾ ਕਰ ਕਰਕੇ ਸੁੱਟਤਾ। ਹਾਲੇ ਕੋ ਪੰਡੋਰੀ ਵਾਲੀ ਹੀ ਫੜਨੀ ਮੈਂ ਤਾਂ ਉਹਦੇ ਮਗਰ ਲੱਗਾ ਮੈਂ ਤਾਂ ਹੁਣ ਕੀ
ਅੰਕਲ ਜੀ ਮੈਨੂੰ ਜਿੱਡੀ ਮਰਜ਼ੀ ਸੌ ਲੱਗੇ ਮੇਰੀ ਸੱਤ ਸਾਲ ਦੀ ਕੁੜੀ ਆ ਮੈਂ ਤਾਂ ਆਪ ਲਾਉਂਦੀ ਆ ਮੈਂ
ਤੇ ਜਿਹੜੇ ਸਾਡੇ ਪਿੰਡ ਦੇ ਨਿੱਕੇ ਨਿੱਕੇ ਨਿਆਣੇ ਆ ਜੰਮੇ ਹਾਲੇ ਜਿਨ੍ਹਾਂ ਦਾ ਬੇੜਾ ਕਰਕੇ ਕੀਤਾ ਹੀ।
ਮੈਂ ਤਾਂ ਨਹੀਂ ਲਾ ਕਰ ਅੰਕਲ ਜੀ ਮੈਂ ਤਾਂ ਨਹੀਂ ਵੇਚਦੀ ਮੈਂ ਤਾਂ ਆਪ ਲਾਉਂਦੀ ਆ ਮੈਂ ਤਾਂ ਆਪ ਇਹਦੇ ਕੋਲ ਲੈਣ ਆਈ ਆ ਮੈਨੂੰ ਕਿਸੇ ਨੇ ਨੰਬਰ ਦਿੱਤਾ ਮੈਂ ਤਾਂ ਲੈਣ ਆਈ ਸੀ ਇਹਦੇ ਕੋਲ।
ਤੇ ਤੂੰ ਭੈਣ ਕਿਹੜੇ ਕੰਮ 'ਚ ਪਈ ਤੂੰ ਕੋ ਲਾਉਣ ਡਈ ਬੰਦੇ ਤੇ ਚਲੋ ਲਾਉਂਦੇ ਸੁਣਿਆ ਜਨਾਨੀ ਦੀ ਜਨਾਨੀਆਂ ਕੋ ਲਾਉਣ ਡੀਆਂ।
ਮੈਨੂੰ ਮੇਰੇ ਸਹੇਲੀ ਨੇ ਲਾ ਲਿਆ ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ ਪਤਾ ਸੀ।
ਚੱਲ ਨੰਬਰ ਦੇਣ ਵਾਲਾ ਵੀ ਨਾਲੇ ਦੱਸਦੀ ਲਾਉਣੀ ਤਾਂ ਆ ਵੇਚਦੀ ਫਿਰਦੀ ਆ ਤੂੰ।
ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ ਪਤਾ ਸੌ
ਲਾਉਣੀ ਆ ਕਾ ਤੋਂ ਪਾਈ ਫਿਰਦੀ ਬੈਗ ਤੇ।
ਆਪੇ ਵੇਖੋ।
ਲੱਗੇ।